ਸਤਿ ਸ਼੍ਰੀ ਅਕਾਲ ਜੀ। ਅੱਜ ਬਣਾਵਾਂਗੇ ਬੱਚਿਆਂ ਦੇ ਫੇਵਰੇਟ noodle. ਉਹਦੇ ਵਾਸਤੇ ਇੱਕ ਪਤੀਲਾ ਲਵਾਂਗੇ, ਉਹਦੇ 'ਚ ਪਾਵਾਂਗੇ ਪਾਣੀ। ਪਾਣੀ ਪਾ ਕੇ ਤੇ ਇਸ ਨੂੰ ਗਰਮ ਕਰਾਂਗੇ। ਜਦੋਂ ਇਹ ਪਾਣੀ ਚੰਗੀ ਤਰ੍ਹਾਂ ਗਰਮ ਹੋ ਜੇ, ਇਹਦੇ ਵਿੱਚ ਉਬਾਲ ਆ ਜੇ, ਇਹ ਪਾਣੀ ਉਬਲਣ ਲੱਗ ਜੇ, ਫਿਰ ਇਹਦੇ 'ਚ ਪਾਵਾਂਗੇ ਇੱਕ ਚਮਚਾ ਨਮਕ। ਇੱਕ ਚਮਚਾ ਨਮਕ ਪਾ ਕੇ ਇਹਨੂੰ ਚੰਗੀ ਤਰ੍ਹਾਂ ਮਿਕਸ ਕਰਾਂਗੇ ਪਾਣੀ ਦੇ ਵਿੱਚ। ਜਦੋਂ ਇਹ ਪਾਣੀ 'ਚ ਚੰਗੀ ਤਰ੍ਹਾਂ ਘੁਲ ਗਿਆ, ਉਸ ਤੋਂ ਬਾਅਦ ਇਹਦੇ 'ਚ ਪਾਵਾਂਗੇ ਥੋੜ੍ਹਾ ਜਿਹਾ ਤੇਲ। ਤੇਲ ਪਾਉਣ ਤੋਂ ਬਾਅਦ ਇਹਨੂੰ ਚੰਗੀ ਤਰ੍ਹਾਂ ਮਿਕਸ ਕਰਕੇ ਫਿਰ ਇਹਦੇ 'ਚ ਪਾ ਦਿਆਂਗੇ noodle. ਇਹਨੂੰ ਸਾਈਡ 'ਤੇ ਰੱਖ ਦਿਆਂਗੇ ਅਤੇ ਇੱਕ ਕੜਾਹੀ ਦੇ ਵਿੱਚ ਪਾਵਾਂਗੇ ਤੇਲ, ਜੀਰਾ ਅਤੇ ਲੰਬੇ ਕੱਟੇ ਹੋਏ ਪਿਆਜ਼, ਦੋ ਹਰੀਆਂ ਮਿਰਚਾਂ ਪਾ ਕੇ ਅਤੇ ਇਹਨਾਂ ਨੂੰ ਪਕਾ ਲਾਂਗੇ। ਮੇਰੀ ਵੀਡੀਓ ਨੂੰ ਲਾਈਕ ਕਰਨਾ, ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਅਤੇ ਬੈਲ ਆਈਕਨ ਦਾ ਬਟਨ ਵੀ ਦਬਾਉਣਾ, ਤਾਂ ਕਿ ਜਦੋਂ ਮੈਂ ਕੋਈ ਵੀਡੀਓ ਪਾਵਾਂ ਤਾਂ ਉਹਦਾ ਨੋਟੀਫਿਕੇਸ਼ਨ ਤੁਹਾਡੇ ਕੋਲੇ ਆ ਜੇ। ਉਸ ਤੋਂ ਬਾਅਦ ਪਾਵਾਂਗੇ ਗਾਜਰ। ਇਹਨਾਂ ਸਬਜ਼ੀਆਂ ਨੂੰ ਜ਼ਿਆਦਾ ਨਹੀਂ ਪਕਾਉਣਾ ਹੁੰਦਾ, ਬਸ ਥੋੜ੍ਹਾ ਜਿਹਾ ਸੌਟੇ ਹੀ ਕਰਨਾ ਹੁੰਦਾ। ਇਹਨਾਂ ਦਾ ਕੱਚਾਪਨ ਹੀ ਸਵਾਦ ਲੱਗਦਾ noodle ਦੇ ਵਿੱਚ। ਇਹ ਗਾਜਰ ਤਾਂ ਪਹਿਲਾਂ ਪਾਈ ਆ ਕਿ ਇਹਨੂੰ ਪੱਕਣ 'ਤੇ ਥੋੜ੍ਹਾ ਜਿਹਾ ਟਾਈਮ ਲੱਗਦਾ, ਇਸੇ ਲਈ ਪਹਿਲਾਂ ਪਾਵਾਂਗੇ ਗਾਜਰ। ਗਾਜਰ ਪਾ ਕੇ ਇਹਨੂੰ ਦੋ ਚਾਰ ਮਿੰਟ ਪਕਾ ਲਾਂਗੇ। ਫਿਰ ਪਾਵਾਂਗੇ ਸ਼ਿਮਲਾ ਮਿਰਚ। ਇਸੇ ਤਰ੍ਹਾਂ ਸ਼ਿਮਲਾ ਮਿਰਚ ਨੂੰ ਵੀ ਦੋ ਤਿੰਨ ਮਿੰਟ ਪਕਾ ਲਾਂਗੇ। ਇਹਨੂੰ ਵੀ ਥੋੜ੍ਹਾ ਜਿਹਾ ਸੌਟੇ ਹੀ ਕਰਾਂਗੇ। ਇਹ noodle ਬਾਜ਼ਾਰ ਨਾਲੋਂ ਵੀ ਕਿਤੇ ਜ਼ਿਆਦਾ ਵਧੀਆ ਬਣਦੇ ਆ, ਘਰੇ ਜ਼ਰੂਰ ਬਣਾਇਓ ਕਿਉਂਕਿ ਬੱਚਿਆਂ ਦੇ ਫੇਵਰੇਟ ਹੁੰਦੇ ਆ। ਇਸ ਤੋਂ ਬਾਅਦ ਇਹਨਾਂ 'ਚ ਪਾਵਾਂਗੇ ਲਾਲ ਟਮਾਟਰ। ਇਹ ਸਾਰੀਆਂ ਸਬਜ਼ੀਆਂ ਨੂੰ ਇੱਕ ਹੀ ਆਕਾਰ 'ਚ ਕੱਟਾਂਗੇ। ਜੇ ਲੰਬੀਆਂ ਕੱਟਣੀਆਂ ਲੰਬੀਆਂ ਕੱਟ ਲਓ, ਜੇ ਛੋਟੀਆਂ ਛੋਟੀਆਂ ਬਰੀਕ ਕੱਟਣੀਆਂ ਤਾਂ ਉਸ ਹਿਸਾਬ ਨਾਲ ਕੱਟ ਲਓ। ਅਸੀਂ ਥੋੜ੍ਹੀਆਂ ਜਿਹੀਆਂ ਇਹਨਾਂ ਨੂੰ ਲੰਬੀਆਂ ਹੀ ਕੱਟਿਆ ਸੀ। ਇਸ ਤੋਂ ਬਾਅਦ ਇਹਦੇ 'ਚ ਪਾਵਾਂਗੇ ਪੱਤਾ ਗੋਭੀ। ਪੱਤਾ ਗੋਭੀ ਪਾ ਕੇ ਇਹਨੂੰ ਵੀ ਦੋ ਚਾਰ ਮਿੰਟ ਪਕਾਵਾਂਗੇ। ਲਓ ਜੀ, ਆਪਣੀਆਂ ਸਬਜ਼ੀਆਂ ਸਾਰੀਆਂ ਪੱਕ ਗਈਆਂ, ਤਿਆਰ ਹੋ ਗਈਆਂ। ਹੁਣ ਇਹਨਾਂ 'ਚ ਪਾਵਾਂਗੇ ਮਸਾਲੇ, ਨਮਕ, ਹਲਦੀ, ਲਾਲ ਮਿਰਚ, ਕਾਲੀ ਮਿਰਚ। ਇਹਨਾਂ ਨੂੰ ਪਾ ਕੇ ਅਤੇ ਫਿਰ ਚੰਗੀ ਤਰ੍ਹਾਂ ਮਿਕਸ ਕਰਾਂਗੇ ਇਹਨਾਂ ਸਬਜ਼ੀਆਂ ਦੇ ਵਿੱਚ।
ਚੰਗੀ ਤਰ੍ਹਾਂ ਮਿਕਸ ਕਰਕੇ ਦੋ ਮਿੰਟ ਤੱਕ ਇਹਨਾਂ ਮਸਾਲਿਆਂ ਨੂੰ ਪਕਾਵਾਂਗੇ ਤਾਂ ਕਿ ਇਹਨਾਂ 'ਚੋਂ ਕੱਚੇ ਦੀ ਸਮੈਲ ਨਾ ਆਵੇ। ਹੁਣ ਇਹਦੇ 'ਚ ਪਾਵਾਂਗੇ ਟਮੈਟੋ ਕੈਚਅਪ, ਦੋ ਤੋਂ ਤਿੰਨ ਚਮਚੇ ਟਮੈਟੋ ਕੈਚਅਪ ਪਾਵਾਂਗੇ, ਘੱਟ ਤੋਂ ਘੱਟ ਤਿੰਨ ਚਮਚੇ। ਟਮੈਟੋ ਕੈਚਅਪ ਪਾ ਕੇ ਵੀ ਇਹਨੂੰ ਚੰਗੀ ਤਰ੍ਹਾਂ ਮਿਕਸ ਕਰਾਂਗੇ। ਇਸ ਤੋਂ ਬਾਅਦ ਪਾਵਾਂਗੇ ਸੋਇਆ ਸੌਸ। ਇਹ ਨਿਊਡਲ ਬੱਚਿਆਂ ਨੂੰ ਬਹੁਤ ਪਸੰਦ ਆਉਂਦੇ ਆ ਬਾਜ਼ਾਰ ਵਾਲੇ ਖਾਣ ਨਾਲੋਂ। ਇਸ ਤਰ੍ਹਾਂ ਆਪਾਂ ਇਹਨਾਂ ਨੂੰ ਘਰੇ ਹੀ ਬਣਾ ਸਕਦੇ ਹਾਂ ਅਤੇ ਨਾਲੇ ਜਲਦੀ ਬਣ ਜਾਂਦੇ ਆ ਅਤੇ ਨਾਲੇ ਬਾਜ਼ਾਰ ਨਾਲੋਂ ਸਸਤੇ 'ਚ ਬਣਦੇ ਆ। ਇਸ ਤੋਂ ਬਾਅਦ ਪਾਵਾਂਗੇ ਇੱਕ ਚਮਚਾ ਵਿਨੇਗਰ। ਇਹਨਾਂ ਸਾਰੀਆਂ ਚੀਜ਼ਾਂ ਨੂੰ ਪਾਉਣ ਤੋਂ ਬਾਅਦ ਇਹਨਾਂ 'ਚ ਪਾਵਾਂਗੇ ਨਿਊਡਲ, ਜਿਹੜੇ ਕਿ ਉਬਾਲ ਕੇ ਰੱਖੇ ਸੀ। ਇਹਨਾਂ ਨੂੰ ਛਾਣ ਕੇ ਅਤੇ ਇਸ ਤਰ੍ਹਾਂ ਸੁੱਕਣੇ ਰੱਖਤਾ ਸੀ। ਅਤੇ ਜਦੋਂ ਇਹਨਾਂ ਨੂੰ ਛਾਣੋ, ਇਹਨਾਂ ਦੇ ਉੱਪਰ ਥੋੜ੍ਹਾ ਜਿਹਾ ਤੇਲ ਲਾ ਕੇ ਰੱਖ ਦੇਣਾ ਤਾਂ ਕਿ ਇਹ ਇੱਕ ਦੂਜੇ ਦੇ ਨਾਲ ਚਿਪਕਣਗੇ ਨਹੀਂ, ਫਿਰ ਐ ਅਲੱਗ-ਅਲੱਗ ਹੀ ਸਾਰੇ ਨਿਊਡਲ ਪਏ ਰਹਿਣਗੇ। ਨਿਊਡਲ ਪਾਉਣ ਤੋਂ ਬਾਅਦ ਇਹਨਾਂ ਨੂੰ ਚੰਗੀ ਤਰ੍ਹਾਂ ਮਿਕਸ ਕਰਾਂਗੇ। ਹੌਲੀ ਹੌਲੀ ਹੱਥਾਂ ਨਾਲ, ਹਲਕੇ ਹਲਕੇ ਹੱਥਾਂ ਨਾਲ ਕਰਨਾ, ਕਿਉਂਕਿ ਨਹੀਂ ਇਹ ਟੁੱਟ ਜਾਂਦੇ ਆ, ਟੁੱਟ ਜਾਣਗੇ ਨਿਊਡਲ, ਇਹ ਘੁਲ ਜੇ ਜਾਣਗੇ। ਜਿਸ ਤਰ੍ਹਾਂ ਲੰਬੇ ਲੰਬੇ ਨਿਊਡਲ ਰੱਖਣੇ ਆ ਤਾਂ ਇਹਨਾਂ ਨੂੰ ਹੌਲੀ ਹੌਲੀ ਮਿਕਸ ਕਰਨਾ। ਲਓ ਜੀ, ਇਸ ਤਰ੍ਹਾਂ ਇਹ ਸਾਰੇ ਨਿਊਡਲ ਤਿਆਰ ਹੋ ਗਏ। ਹੁਣ ਇਹ ਨਿਊਡਲ ਖਾਣ ਲਈ ਤਿਆਰ ਆ। ਇਸ ਤਰ੍ਹਾਂ। ਧੰਨਵਾਦ।